ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ। ਮੈਂ Bikramjeet Sandhu, YouTube channel ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਜੀ ਤੇ ਆਪ ਸਭ ਨੂੰ ਜੀ ਆਇਆਂ ਆਖਦਾ ਹਾਂ। ਆਉਣ ਵਾਲੀ ਬਾਰਾਂ ਫਰਵਰੀ ਨੂੰ ਸਾਲਾਨਾ ਮੇਲਾ ਜੀ ਰਾਜਸਥਾਨ ਦੇ ਵਿੱਚ ਪਿੰਡ ਦੇਵਗੜ੍ਹ। ਹਾਂਜੀ, ਉੱਥੇ ਬਾਬਾ ਜੀ ਦੀ ਜਗ੍ਹਾ, ਉਹ ਮੇਲਾ ਕਰਾਉਂਦੇ ਨੇ ਆਏ ਸਾਲ। ਤਾਂ ਬਾਰਾਂ ਫਰਵਰੀ ਦਿਨ ਸੋਮਵਾਰ ਦੋ ਹਜ਼ਾਰ ਚੌਵੀ ਬਾਬਾ ਜੀ ਦਾ, ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦਾ ਸਾਲਾਨਾ ਮੇਲਾ ਜਿਹੜਾ ਉਹ ਉੱਥੇ ਸਿੰਗਰ ਵਗੈਰਾ ਵੀ ਆ ਰਹੇ ਨੇ, ਰਹਿਣ ਖਾਣ ਦਾ ਪੂਰਾ ਪ੍ਰਬੰਧ ਹੈ ਜੀ। ਅਤੇ ਸਕਰੀਨ 'ਤੇ ਨੰਬਰ ਚੱਲ ਰਹੇ ਨੇ, ਜੇ ਜ਼ਿਆਦਾ ਜਾਣਕਾਰੀ ਲੈਣੀ ਹੈ ਤੁਸੀਂ ਉਹਨਾਂ 'ਤੇ ਕਾਲ ਕਰਕੇ ਹੋਰ ਕੰਟੈਕਟ ਕਰਕੇ ਯਾਨੀ ਕਿ ਵੱਧ ਜਾਣਕਾਰੀ ਲੈ ਸਕਦੇ ਹੋ। ਸੋ ਇੰਨੀਆਂ ਬੇਨਤੀਆਂ ਕਰਨੀਆਂ ਸੀ। ਬਾਈ ਹੋਰਾਂ ਨੇ ਮੈਨੂੰ ਪੋਸਟ ਪਾਈ ਸੀ, ਰਿਕੁਐਸਟ ਕੀਤੀ ਸੀ ਕਿ ਤੁਸੀਂ ਦੱਸ ਦਿਓ ਸੰਧੂਆਂ ਨੂੰ ਵੀ ਰਾਜਸਥਾਨ ਦੇ ਵਿੱਚ ਪਿੰਡ ਦੇਵਗੜ੍ਹ ਦੇ ਵਿੱਚ ਮੇਲਾ ਬਾਬਾ ਜੀ ਦਾ ਬਾਰਾਂ ਫਰਵਰੀ ਨੂੰ। ਧੰਨ ਧੰਨ ਬਾਬਾ ਕਾਲਾ ਮਹਿਰ ਜੀ ਸੰਧੂ ਆਪ ਸਭ 'ਤੇ ਸਦਾ ਮਿਹਰਾਂ ਭਰਿਆ ਹੱਥ ਰੱਖਣ ਜੀ।